ਆਉਣ ਲੱਗੇ 911, HMT 911 Jonga।
ਆਓ ਜੀ Inderjit Singh, ਇਹ Inderjit ਹੈ ਜੀ, ਕਾਲਖ ਮਾਜਰੀ ਪਿੰਡ ਹੈ ਇੰਦਰਜੀਤ ਬਾਈ ਦਾ।
Inderjit Singh ਮਾਜਰੀ ਪਿੰਡ ਦਾ ਬਾਈ, ਕਾਲਖ ਮਾਜਰੀ।
ਇਹ ਟਰੈਕਟਰ ਤੇ ਮਾਣ ਕਰਦੇ ਨੇ ਸਾਡੇ ਬਲਦੇਵ ਬਾਜਰੀ ਹੋਣੀ, ਇੰਦਰਜੀਤ ਬਾਜਰੀ ਔਰ ਸਾਡਾ ਭਿੰਦਰ ਧਾਂਦਰੇ ਵਾਲਾ ਭਰਾ ਸਾਡਾ ਹੋਇਆ ਹੈ।
ਟਰੈਕਟਰ ਵਧੀਆ ਚੱਲਦਾ ਜੀ ਪੂਰਾ ਬਾਈ ਦਾ।
ਇਹ ਕਦੇ ਮਾਣ ਕਰਦੇ ਆ, ਕਦੇ ਟਰੈਕਟਰ ਟੋਚਨਾਂ ਦੇ ਵਿੱਚ, ਕਦੇ ਤਵੀਆਂ ਦੇ ਖੇਡ ਮੇਲੇ ਉੱਤੇ।
ਦੇਖ ਬਾਈ ਪਾਣੀ।
ਇਹ ਕਹਿੰਦੇ Jonga ਟਰੈਕਟਰ ਨਾਲ ਜਿਹੜੇ ਬੱਲੇ ਬੱਲੇ ਕਰਵਾਉਂਦੇ ਆ ਮਾਜਰੀ ਵਾਲੇ ਇੰਦਰਜੀਤ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ ਕਿ ਹਜੇ ਸਫਾਰੀ ਸਮਝ ਸੋਹਣੀਏ 911 ਨੂੰ, 911 ਦੀ ਗੱਲ।
ਉਹ ਕਹਿੰਦੇ ਆਹ ਟਰੈਕਟਰ ਤੇ ਖੁਸ਼ਹਾਲ ਜਵੰਦਾ ਮੇਰੇ ਵੀਰੋ ਵੱਡਾ ਮਾਣ ਕਰਦਾ, ਕੈਨੇਡਾ ਦੇ ਵਿੱਚ ਬੈਠਾ ਉਸ ਭਰਾ ਵੱਲੋਂ ਸਪਾਂਸਰ ਕੀਤਾ ਹੋਇਆ ਟਰੈਕਟਰ ਆ ਇੰਦਰਜੀਤ ਮਾਜਰੀਆ। ਪਰ ਕਹਿੰਦੇ ਮਹੇਰਨਾ ਪਿੰਡ ਦੀ ਗੱਲ ਕਰੀਏ ਤਾਂ ਆਹ ਟਰੈਕਟਰ ਦੇ ਨਾਲ ਕਹਿੰਦੇ ਮਹੇਰਨਾ ਪਿੰਡ ਜਦੋਂ
ਹੈਂਡ ਗੇਅਰ ਕਰਿਆ ਹੋਇਆ ਟਰੈਕਟਰ।
ਲਓ ਸਾਹਮਣੇ ਮਾਜਰੀ ਵਾਲਾ, ਇਹ ਬਲਦੇਵ ਸਿੰਘ ਤੇ ਇੰਦਰਜੀਤ ਸਿੰਘ ਦੋ ਭਰਾਵਾਂ ਦੀ ਜੋੜੀ ਬੜੀ ਮਸ਼ਹੂਰ ਹੈ।
ਬਹੁਤ ਵਧੀਆ ਚੱਲ ਰਿਹਾ ਟਰੈਕਟਰ।
ਉਹ ਮੁੰਡਾ ਪਿਆਰ ਕਰਦਾ ਸੀ, ਉਹ ਜਿਹਨੂੰ ਸਾਰੀ ਦੁਨੀਆ ਪਿਆਰ ਕਰਦੀ ਸੀ, ਜਿਹਨੂੰ ਸਾਰੀ ਦੁਨੀਆ ਪਿਆਰ ਕਰਦੀ ਸੀ, ਇਹਦੇ ਤੇ ਮੂਸੇ ਵਾਲਾ ਮਾਣ ਕਰਦਾ ਸੀ ਮੇਰੇ ਵੀਰੋ, ਇਹਦੇ ਖੁਸ਼ੀ ਬੰਦਾ ਮਾਣ ਕਰਦਾ, ਔਰ ਇਹਦੇ ਤੇ ਇੰਦਰਜੀਤ ਮਾਜਰੀ ਹੋਣੀ ਮਾਣ ਕਰਦੇ ਨੇ।
ਸਿੱਧੂ ਮੂਸੇ ਵਾਲੇ ਬਾਈ ਦਾ ਫੇਵਰੇਟ ਟਰੈਕਟਰ।
ਔਰ ਟਰੈਕਟਰ ਗਰਾਊਂਡ ਦੇ ਵਿੱਚ ਆ ਰਿਹਾ, ਟਰੈਕਟਰ ਗਰਾਊਂਡ 'ਚ ਆ ਰਿਹਾ ਗੋਪੀ ਜੀ, ਦੇਖੋ ਨਜ਼ਾਰਾ।
ਲਓ ਸਾਹਮਣੇ 911 ਮਾਜਰੀ ਵਾਲੇ ਦਾ, ਜਿਹੜੇ ਪਿੰਡ ਦੇ ਬੰਟੀ ਹੋਣੀ, ਜਿਹੜੇ ਪਿੰਡ ਦੇ ਮੇਰੇ ਵੀਰੋ ਮਨੀ ਮਾਜਰੀ ਹੋਣੀ, ਕਹਿੰਦੇ ਟਰੈਕਟਰ ਦੇ ਬੜੇ ਤਗੜੇ ਖਿਡਾਰੀ ਨੇ, ਪਰ ਬੱਲੇ ਹੋਣਾ ਦੀ ਗੱਲ ਵੱਖਰੀ ਹੈ, ਇੰਦਰਜੀਤ ਹੋਣਾ ਦੀ ਗੱਲ ਵੱਖਰੀ ਹੈ।
ਧੂੰਆਂ ਨਹੀਂ ਤੋੜਿਆ ਓਏ, ਧੂੰਆਂ ਉਵੇਂ ਹੀ। ਹੋਰ ਫੋਨ ਮਾਰਦਾ ਟਰੈਕਟਰ।
ਉਹ ਵੱਖਰੀ ਆ, ਉਹ ਕਹਿੰਦਾ ਲਾਇਆ ਖਿਤਾਬ, ਉਹ ਲਾਇਆ ਇੰਦੇ ਫਾਰਮ ਤੇ ਸੂਟਾ ਕਹਿੰਦਾ ਸੀ, ਉਹ ਜਿਹੜੇ ਰੱਖਦੇ ਆ ਹਰ ਕੋਈ ਬਲੱਡ ਬੰਦਿਆ, ਉਹ ਦੂਜੀ tralli khich ਗਈ ਆ ਅੰਦਰਾਂ ਚ ਚੜ ਗਈ।
ਦੱਸ ਤੈਨੂੰ ਕਿਹੜਾ ਨੰਬਰ ਪਸੰਦ ਵਾਲੇ ਆ, ਜੱਟੀ tralli ਵੀ ਅੰਦਰ ਚੜ ਗਈ।
ਦੂਜੀ tralli khich ਮੁਕਾਬਲਿਆਂ ਦੀ ਅੰਦਰਾਂ ਚ ਖੜ ਗਈ, ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ।
ਭਾਈ ਥੋੜੇ ਥੋੜੇ ਪਿੱਛੇ ਨੂੰ ਹੋ ਜਾਓ।
ਸੋਨੀ ਚਾਚਾ ਬਚਿਆ ਹੋਇਆ ਸਾਹ ਵਾਲਾ ਪਿੰਡ ਆ, ਔਰ ਬਹੁਤ ਬਹੁਤ ਧੰਨਵਾਦ ਆ। ਪਿਛਲੇ ਕਸਬਾ ਦਾ ਮੇਲਾ ਦਾ ਬਾਬੇ ਮੋਬਾਈਲ ਵੀ ਖੜ ਚੁੱਕੇ ਵੀਰ, ਧੰਨਵਾਦ ਆ ਜੀ। ਚਾਹ ਲੈ ਲਓ ਥੋੜੀ ਜੀ। ਪਰ ਆਓ ਆਉਂਦਾ, ਉਹ ਫੂਕ ਨਹੀਂ ਆਉਂਦਾ, ਉਹ ਕਹਿੰਦੇ ਸ਼ੌਂਕ ਆਉਂਦਾ ਮੇਰੇ ਵੀਰੋ, ਖੁਸ਼ਹਾਲ ਜਵੰਦੇ ਵਾਲਾ, ਉਹ 911 ਆਉਂਦਾ, ਉਹ 911।
ਬਹੁਤ ਵਧੀਆ ਚੱਲ ਰਿਹਾ ਟਰੈਕਟਰ ਜੀ, ਬਹੁਤ ਸਿਰਾ।
ਵਾਹ ਜੀ ਵਾਹ।
ਭਾਈ ਤਾੜੀਆਂ ਮਾਰੋ ਕੋਈ ਖੁੱਲ ਕੇ। ਇਹ ਟਰੈਕਟਰ ਦਾ ਸਮਾਂ 1 ਮਿੰਟ 50 ਸਕਿੰਟ
ਸੁਦਰਸ਼ਨ।
1 ਮਿੰਟ 50 ਸਕਿੰਟ ਜੀ।
ਤੇ 75 ਮਾਈਕਰੋ।
75 ਮਾਈਕਰੋ। ਟਰੈਕਟਰ ਬਹੁਤ ਵਧੀਆ ਚੱਲਿਆ।
ਮੇਰੇ ਵੀਰੋ, ਕਮਾਲ ਕਰਦਾ ਹੈ, 1:50 50। ਧੰਨਵਾਦ ਹੈ।
ਫਾਰਮ ਟਰੈਕ ਆ ਗਿਆ ਜੀ ਖਡੂਰ ਸਾਹਿਬ ਵੱਲੋਂ ਮੁੰਡੇ।
ਆਹ ਟਰੈਕਟਰ ਨੇ ਜੇ ਗੱਲ ਕਰੀਏ ਮੇਰੇ ਵੀਰੋ, 5 ਮਾਰਚ ਨੂੰ ਘੜਾਣੀ ਕਲਾਂ ਦੇ ਵਿੱਚ ਜਿਹੜਾ ਮੇਲਾ ਹੋਇਆ, ਆਹ ਟਰੈਕਟਰ ਦਾ ਦੂਜਾ ਨੰਬਰ ਬਣਿਆ ਮੇਰੇ
ਉਧਰ
ਦੂਜਾ ਨੰਬਰ ਜੀ ਕਢਾਣੀ
ਵੀਰੋ ਉੱਥੇ। ਇਹ ਧੁਲੇਤੇ ਵਾਲੇ ਟਰੈਕਟਰ ਦਾ 5 ਮਾਰਚ ਨੂੰ ਦੂਜਾ ਨੰਬਰ ਬਣਿਆ। ਇਹ ਮੁੰਡਾ ਮੰਨਾ, ਜ਼ਿਲ੍ਹਾ ਜਲੰਧਰ ਵਾਲਾ ਮੇਰੇ ਵੀਰੋ।
ਪਰਸੋਂ। ਬਹੁਤ ਵਧੀਆ ਚੱਲਦਾ ਇਹ।
ਪਰ ਆਹ ਟਰਾਲੀ ਕਹਿੰਦੇ ਜੋਗੀ ਮਾਜਰੇ ਵਾਲੇ ਹੈਪੇ ਵੱਲੋਂ ਸਪਾਂਸਰ ਕੀਤੀ ਹੋਈ ਹੈ, ਹੈਪੇ ਵੱਲੋਂ ਸਪਾਂਸਰ ਕੀਤੀ ਹੋਈ ਟਰਾਲੀ ਆ।
ਦੁਸਹਿਰਾ ਵੱਲੋਂ ਜਿਹੜਾ ਸ਼ੋਅ ਮੈਚ ਲਾਇਆ ਸੀ, ਪੂਰੀ ਅੱਤ ਕਰਾਈ ਸੀ।
ਹਾਂਜੀ ਗੋਪੀ ਜੀ।
ਇਹ ਹੈਪੇ ਜੋਗੀ ਮਾਜਰੀ ਵਾਲੇ ਦੀ ਟਰਾਲੀ ਹੈ। ਹੈਪੇ ਫਿਰ ਅੱਜ ਐਕਣੀ ਬਾਈ ਦੀ ਐਂਟਰੀ।
ਟਰਾਲੀ ਉਹੀ ਹੈ ਜਿਹੜੀ ਜੋਗੀ ਮਾਜਰੇ ਦੀ। ਪੜਾਕੇ ਪਾਉਂਦਾ, ਪੜਾਕੇ ਜੀ ਪੜਾਕੇ। ਹੋਰ
ਲਾਲ ਘੋੜਾ ਦਿਖਾਈ ਫਿਰਦਾ ਸੀ ਦੰਦਲ ਵਿੱਚ ਹੋਈਆਂ ਵੱਖਰੀਆਂ ਨੇ। ਔਰ ਦੂਜੇ ਪਾਸੇ ਆਹ ਟਰੈਕਟਰ ਦਾ ਪ੍ਰਦਰਸ਼ਨ ਦੇਖੋ ਜੀ, ਕਿਵੇਂ ਕਰੀ ਜਾਂਦਾ ਗੱਡੀ ਧੁਲੇਤੇ ਪਿੰਡ ਵਾਲਾ ਟਰੈਕਟਰ ਹੈ।
ਇਹ ਧੁਲੇਤੇ ਪਿੰਡ ਦਾ, ਇਹ ਧੁਲੇਤੇ ਪਿੰਡ ਦਾ, ਜਿਹੜੇ ਪਿੰਡ ਦੀ ਭਲਵਾਨੀ ਮਸ਼ਹੂਰ ਹੈ, ਜਿਹੜੇ ਪਿੰਡ ਦੇ ਕਬੱਡੀ ਖਿਡਾਰੀ ਮਸ਼ਹੂਰ ਨੇ, ਇਹ ਕਹਿੰਦੇ ਉਹ ਜ਼ਿਲ੍ਹੇ ਜਲੰਧਰ ਦਾ। ਆਹ ਸਾਹਮਣੇ ਕਹਿੰਦੇ ਮੁੰਡਾ ਇਸ ਵੇਲੇ ਬੱਲੇ ਬੱਲੇ ਕਰਾਉਂਦਾ ਹੈ ਦੁਆਬੇ ਵਾਲਾ।
ਕਲੈਂਪ ਨਹੀਂ ਕੱਸਿਆ ਉਹਦਾ।
ਉਧਰ ਹਰਵਿੰਦਰ ਚਹਿਲ ਜੀ ਚੱਕੀ ਵਾਲੇ, ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ, ਉਹਨਾਂ ਦੇ ਪਰਿਵਾਰ ਦੇ ਵੱਲੋਂ ਜਿਹੜਾ ਬਹੁਤ ਵੱਡਾ ਯੋਗਦਾਨ, ਉਹਨਾਂ ਦੀ ਯਾਦ ਦੇ ਵਿੱਚ ਹਰਵਿੰਦਰ।
ਸਾਡਾ ਵੀ ਦਿੱਤਾ ਹੋਇਆ ਤੂਫਾਨ ਗਰੁੱਪ ਕਹਿੰਦੇ ਮਡਿਆਲੀ ਵਾਲੇ, ਮਡਿਆਲੀ ਵਾਲੇ ਕਹਿੰਦੇ ਜਦੋਂ ਕਹਿੰਦੇ ਰਾਜ ਮਡਿਆਲੀ ਦੀ ਗੱਲ ਚੱਲੀ।
ਆ ਜੇਤੂ ਦੇ ਛੱਡ ਕਰੋ ਜੀ, ਪਾਣੀ ਜੇਤੂ ਦਾ ਛੱਡ ਕੇ
ਉਹ ਆਓ ਆ ਗਿਆ ਸਾਹਮਣੇ ਮੰਨਾ ਆਉਂਦਾ, ਮੰਨਾ ਮੇਰੇ ਵੀਰੋ, ਵਧੀਆ ਪ੍ਰਦਰਸ਼ਨ ਹੈ, ਗੱਡੀ ਵਧੀਆ ਟਰੈਕਟਰ ਦੀ, ਪਰ ਕਹਿੰਦੇ ਪ੍ਰਦਰਸ਼ਨ ਬੜਾ ਵਧੀਆ। ਖਾਨ ਗਰੁੱਪ ਚੱਕੀ ਗਰਾਊਂਡ ਬੜਾ ਵਧੀਆ ਤਿਆਰ ਕੀਤਾ ਹੋਇਆ, ਕਿਉਂਕਿ ਟਰੈਕਟਰ ਸਾਰੇ ਨੱਚਦੇ ਫਿਰਦੇ ਨੇ, ਟਰੈਕਟਰ ਸਾਰੇ ਨੱਚਦੇ ਫਿਰਦੇ ਨੇ। ਜਿਹਾ ਚੜਦਾ ਚਾ ਜਿਹਾ ਚੜਦਾ ਹੋ ਗਈ ਕਮਾਲ, ਕਮਾਲ, ਕਮਾਲ।
ਪਰ ਟਰੈਕਟਰ ਦਾ ਸਮਾਂ 2 ਮਿੰਟ 18 ਸਕਿੰਟ 66 ਮਾਈਕਰੋ।